ਇਹਨਾਂ ਜਾਊਗੀ ਜੀ ਸਾਨੂੰ ਵੀ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਦੋ ਲੋਗ ਡਰਗ ਸਮਗਲਿੰਗ ਕਰ ਰਹੇ ਨੇ ਤੇ ਉਸ ਤੋਂ ਬਾਅਦ ਸਾਡੇ ਡੀਐਸਪੀ ਤੂਰੀ ਤੇ ਉਹਨਾਂ ਦੀ ਟੀਮ ਐਸਐਚਓ ਸ਼ੇਰਪੁਰ ਨੇ ਐਫਰਟ ਕਰਕੇ ਇਹਨਾਂ ਦਾ ਬੰਦਿਆਂ ਨੂੰ ਐਪਰੀਹੈਂਡ ਕੀਤਾ ਉਹਨਾਂ ਤੋਂ ਰਿਕਵਰੀ ਹੋਈ ਹੈਗੀ ਜੀ 1 ਕਿਲੋ 20 ਗ੍ਰਾਮ ਹੈਰੋਇਨ 10 ਕਿਲੋ ਚੂਰਾ ਪੋਸਪੁਕੀ 415000 ਰੁਪਏ ਡਰਗਮਨੀ ਇੱਕ i20 ਗੱਡੀ ਤੇ ਇੱਕ ਟੂ-ਵੀਲਰ ਇਸ ਦੇ ਤਹਿਤ ਐਫਆਈਆਰ ਨੰਬਰ 88 ਦਰਜ ਹੋਈ थाना ਪੁਲਿਸ ਸਟੇਸ਼ਨ ਸ਼ੇਰਪੁਰ ਦੇ ਵਿੱਚ ਅੰਡਰ ਸੈਕਸ਼ਨ 15 21 61 85 ਜਿਹੜੇ ਦੋ ਦੋਸ਼ੀ ਹੈ ਉਹਨਾਂ ਦਾ ਨਾਮ ਹੈਗਾ ਦਵਿੰਦਰ ਉਰਫ ਗੱਗੀ ਜਿਹੜਾ ਕਿ ਰਹਿਣ ਵਾਲਾ ਹੈਗਾ ਟਿੱਬੇ ਟੱਬਾ ਪਿੰਡ थाना ਸ਼ੇਰਪੁਰ ਤੇ ਦੂਸਰਾ ਦੋਸ਼ੀ ਹੈਗਾ ਹਰਦੀਪ ਸਿੰਘ ਜੋ ਕਿ ਲੋਂਗੋਵਾਲ ਦਾ ਰਹਿਣ ਵਾਲਾ ਹੈ ਜੋ ਦਿਵਿੰਦਰ ਉਸ ਗੱਦੀ ਹੈ ਉਸਤੇ ਪਹਿਲਾ 9 ਐਫਆਈਆਰ ਹੈ ਜਿਨ੍ਹਾਂ ਵਿੱਚੋਂ ਇੱਕ ਐਫਆਈਆਰ ਐਨਡੀਪੀਐਸ ਐਕਟ ਦੀ ਹੈ ਤੇ ਜਿਹੜਾ ਦੂਸਰਾ ਦੋਸ਼ੀ ਹਰਦੀਪ ਹੈ ਉਸਤੇ ਦੋ ਐਫਆਈਆਰ ਹੈ ਦੋਵੇਂ ਹੀ ਪਹਿਲਾਂ ਐਨਡੀਪੀਐਸ ਐਕਟ ਦੀ ਰਿਕਵਰੀਜ਼ ਦੇ ਤਹਿਤ ਸੀ ਇਸ ਮਸਲੇ ਦੇ ਵਿੱਚ ਜਿੰਨੀ ਵੱਡੀ ਕਮਰਸ਼ੀਅਲ ਮਾਤਰਾ ਦੀ ਰਿਕਵਰੀ ਹੋਈ ਹੈ ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਤਾਰ ਜੁੜਨਗੇ ਲਿੰਕੇਜਸ ਹੋਣਗੇ ਤੇ ਇਸ ਲਈ ਹੀ ਰਿਮਾਂਡ ਲੈ ਕੇ ਅਸੀਂ ਇਨ੍ਹਾਂ ਦੋਸ਼ੀਆਂ ਦੀ ਪੁੱਛਗਿੱਛ ਕਰ ਰਹੇ ਹਾਂ ਤਾਂ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਜੋ ਬੈਕਵਰਡ ਫਾਰਵਰਡ ਲਿੰਕੇਜਸ ਹੈ ਉਹਨਾਂ ਦਾ ਅਸੀਂ ਖੁਲਾਸਾ ਕਰ ਸਕੀਏ ਜਿਹੜਾ ਦਵਿੰਦਰ ਉਸ ਗੱਗੀ ਆ ਉਸਦੀ ਤਕਰੀਬਨ ਉਮਰ 26 ਸਾਲ ਦੀ ਹੈ ਤੇ ਜੋ ਹਰਦੀਪ ਸਿੰਘ ਹੈ ਉਸਦੀ ਉਮਰ ਕਰੀਬ 24 ਸਾਲ ਦੀ ਹੈ ਕਿੰਨੇ ਪਹਿਲਾਂ ਪਰਚੇ ਦਰਜ ਨੇ ਜੋ ਹਰਦੀਪ ਸਿੰਘ ਜੇ ਦਵਿੰਦਰ ਸਿੰਘ ਉਸ ਗੱਗੀ ਆ ਉਸਤੇ ਪਹਿਲਾਂ 9 ਪਰਚੇ ਦਰਜ ਨੇ ਤੇ ਜੋ ਹਰਦੀਪ ਸਿੰਘ ਹੈ ਉਸਤੇ ਪਹਿਲਾਂ 2 ਪਰਚੇ ਦਰਜ ਨੇ ਐਨ ਕੋ ਕੋ ਹੋਰ ਵੀ ਕੋਈ ਵਾਹਨ ਕਬੂ ਨੇ ਜਿਹੜੀ ਜਿਹੜੀ ਰਿਕਵਰੀ ਹੋਈ ਹੈ ਫਿਲਹਾਲ ਤਾ ਇਸ ਦੇ ਵਿੱਚ ਇਹੀ ਰਿਕਵਰੀਆਂ ਹੋਈਆਂ ਨੇ ਜਿਹੜੇ ਦੋ ਵਾਹਨ ਹੋਏ ਨੇ ਪਲੱਸ ਜਿਹੜੀ ਮੈਂ ਤੁਹਾਨੂੰ ਤਿੰਨ ਹੋਰ ਚੀਜ਼ਾਂ ਦੱਸੀਆਂ ਡਰਗ ਮਨੀ ਤੇ ਦੋ ਡਰੱਗਸ ਦੀ ਜਿਹੜੇ ਰਿਕਵਰੀਜ਼ ਹੈ ਇਸ ਤੋਂ ਇਲਾਵਾ ਹੁਣ ਕੀ ਸਾਡੇ ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲਦਾ ਉਹ ਸਮਾਂ ਹੀ ਦੱਸ ਪਾਏਗਾ ਸਰ ਜਿਹੜੇ ਵਾਹਨ ਹੋ ਗਏ ਚੋਰੀ ਦੇ ਨੇ ਕਿਹੜੇ ਨੇ ਜੀ ਫਿਲਹਾਲ ਪਤਾ ਚੱਲ ਰਹਾ ਹੈਗਾ ਕਿ ਇਹ ਨਾ ਦੇ ਆਪਣੇ ਹੀ ਹੈਗੇ ਅਸੀਂ ਰਿਕਾਰਡ ਲੈ ਕੇ ਤੇ ਉਸ ਦੀ ਵੀ ਜਸਟੀਫਿਕੇਸ਼ਨ ਪੂਰੀ ਕਰਾਂਗੇ